ਜਲੰਧਰ ਦੀ ਗੁਲਮਰਗ ਕਲੋਨੀ ਵਿੱਚੋਂ ਇੱਕ 9 ਸਾਲਾ ਕੁੜੀ ਦੀ ਲਾਸ਼ ਬਰਾਮਦ ਹੋਈ ਹੈ। ਪੁਲਿਸ ਨੇ ਇਹ ਲਾਸ਼ ਕੁੜੀ ਦੇ ਘਰ ਤੋਂ ਕੁਝ ਹੀ ਦੂਰੀ ਤੇ ਬਰਾਮਦ ਕੀਤੀ ਹੈ। ਲਾਸ਼ ਦਾ ਕੁਝ ਹਿੱਸਾ ਸੜਿਆ ਹੋਇਆ ਹੈ। ਮ੍ਰਿਤਕ ਕੁੜੀ 2 ਦਿਨ ਪਹਿਲਾਂ ਆਪਣੇ ਘਰੋਂ ਲਾਪਤਾ ਹੋ ਗਈ ਸੀ, ਜਿਸ ਦੀ ਪਰਿਵਾਰ ਨੇ ਥਾਣੇ ਵਿੱਚ ਸ਼ਿਕਾਇਤ ਵੀ ਕੀਤੀ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਅਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਆਧਾਰ ਤੇ ਦੋ ਔਰਤਾਂ ਸਮੇਤ ਚਾਰ ਲੋਕਾਂ ਨੂੰ ਹਿਰਾਸਤ ਵਿੱਚ ਲਿਆ।
ਲੱਗ ਰਿਹਾ ਕਿ ਜਲੀ ਹੋਈ ਹੈ, ਪਰ ਫੋਰੈਂਸਿਕ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਬੋਡੀ ਵੈਦਰ ਜਲੀ ਹੋਈ ਹੈ ਜਾਂ ਕਿਸੇ ਹੋਰ ਕਾਰਨਾਂ ਕਰਕੇ ਸੜ ਗਈ। ਕੱਲ ਰਾਤ ਦੀ ਜਿਹੜੀ ਫੁਟੇਜ ਸਾਨੂੰ ਜੋ ਪ੍ਰਾਪਤ ਹੋਈ ਹੈ, ਉਹਦੇ 'ਚ ਜਿਹੜੇ ਚਾਰ ਵਿਅਕਤੀ ਹੈ ਜਿਨ੍ਹਾਂ ਨੇ ਕਿ
ਇਹਦੇ ਵਿੱਚ ਦੋ ਮੇਲ ਹੈ, ਦੋ ਫੀਮੇਲ।
ਹਾਂਜੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ।